ਵੋਟ ਦਾ ਅਧਿਕਾਰ ਬਹੁਤ ਮਹੱਤਵਪੂਰਨ ਹੈ ਔਰ ਬੜੀਆਂ ਸਟਰਗਲਸ ਤੋਂ ਬਾਅਦ, ਬੜੇ ਸੱਤਿਆਗ੍ਰਹਿਵਾਂ ਤੋਂ ਬਾਅਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੇਸ਼ ਦੇ ਹਰ ਨਾਗਰਿਕ ਨੂੰ ਇਹ ਰਾਈਟ ਦਿੱਤਾ ਹੈ ਔਰ ਇਹ ਰਾਈਟ ਸਾਡੇ ਸਭ ਦੀ ਤਾਕਤ ਹੈ ਔਰ ਇਹਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਔਰ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਕਹਾਂਗਾ ਕਿ ਘਰੋਂ ਨਿਕਲੋ, ਵੋਟ ਕਰੋ, ਦੇਸ਼ ਦੀ ਆਪਣੀ ਸਰਕਾਰ ਚੁਣਨ ਵਾਸਤੇ ਆਪਣੇ ਮਤ ਦਾ ਪ੍ਰਯੋਗ ਕਰੋ ਔਰ ਤੁਹਾਡਾ ਮਤ ਦੇਸ਼ ਦੇ ਅੰਦਰ ਸਰਕਾਰ ਲੈ ਕੇ ਆਏਗਾ, ਤੁਹਾਡਾ ਮਤ ਤੁਹਾਡੀ ਸਰਕਾਰ ਲੈ ਕੇ ਆਏਗਾ। ਐਸੇ 'ਚ ਆਪਣੇ ਮਤ ਦਾ ਪ੍ਰਯੋਗ ਹਰ ਨਾਗਰਿਕ ਨੂੰ ਕਰਨਾ ਚਾਹੀਦਾ ਹੈ। ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਧੁੱਪ, ਛਾਂ, ਬਰਸਾਤ ਇਹ ਆਉਣਗੀਆਂ, ਜਾਣਗੀਆਂ, ਲੇਕਿਨ 5 ਸਾਲ ਦੇਸ਼ ਕੌਣ ਚਲਾਏ, ਇਹ ਵੋਟ ਡਿਸਾਈਡ ਕਰਦਾ ਹੈ।
Sir, election.
ਮੈਨੂੰ ਬਹੁਤ ਉਮੀਦ ਹੈ, ਅਸੀਂ ਸਾਰੇ ਜਾਗਰੂਕ ਹਾਂ ਔਰ ਜਾਗਰੂਕਤਾ ਦੇ ਨਾਲ ਇਸ ਮਤ ਦਾ ਪ੍ਰਯੋਗ ਵੀ ਕਰਾਂਗੇ ਔਰ ਇਹ ਮਤ 70% ਤੋਂ ਜ਼ਿਆਦਾ ਪੋਲਿੰਗ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਕਿ ਘਰਾਂ ਚੋਂ ਨਿਕਲੋ, ਵੋਟ ਕਰੋ ਔਰ ਆਪਣੇ ਵੋਟ ਦੇ ਨਾਲ ਦੇਸ਼ ਦਾ ਨੇਤਾ, ਦੇਸ਼ ਦੀ ਸਰਕਾਰ, ਕਿਉਂਕਿ ਤੁਸੀਂ ਵੋਟ ਕਰੋਗੇ ਤਾਂ ਉਸ ਵੋਟ ਦੇ ਅਧਿਕਾਰ ਦੇ ਨਾਲ 5 ਸਾਲ ਸਰਕਾਰ ਕਰ। ਮੈਨੂੰ ਲੱਗਦਾ ਹੈ ਕਿ ਅਸੀਂ ਪੋਲ ਜ਼ਿਆਦਾ ਹੋਏਗੀ ਇੱਥੇ, ਕਿਉਂਕਿ ਲੋਕ ਬਹੁਤ ਜਾਗਰੂਕ ਹੈ ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਕੰਪੇਨ ਇਲੈਕਸ਼ਨ ਕਮਿਸ਼ਨ ਨੇ ਵੀ ਕੀਤੀ ਹੈ, ਮੈਂ ਉਹਨੂੰ ਵੀ ਵਧਾਈ ਦਿੰਦਾ ਕਿ ਲੋਕਾਂ ਨੂੰ ਐਸਐਮਐਸ ਆਏ ਹੈ, ਫੋਨ ਆਏ ਹੈ ਔਰ ਇਹ ਪੋਲ ਹੋਣਾ, ਜ਼ਿਆਦਾ ਪੋਲ ਹੋਣਾ ਸਾਡੀ ਸਟੇਟ ਵਾਸਤੇ ਜ਼ਰੂਰੀ ਵੀ ਹੈ। ਦੇਸ਼ ਦਾ ਮੂਡ ਤੇ ਮੋਦੀ ਹੈ। ਤੁਸੀਂ 4 ਤਰੀਕ ਨੂੰ ਪਾਰਟੀ ਵਾਸਤੇ ਤਿਆਰ ਹੋ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ 4 ਤਾਰੀਖ ਦਾ ਪਰਿਣਾਮ ਆਏਗਾ, ਇਸਲਾਮਾਬਾਦ, ਕਰਾਚੀ, ਲਾਹੌਰ 'ਚ ਨਹੀਂ, ਭਾਰਤ 'ਚ ਪਟਾਕੇ ਚੱਲੇ। ਜਿਹੜੇ ਪਾਕਿਸਤਾਨ 'ਚ ਬੈਠੇ ਲੋਕ ਸੁਪਨਾ ਦੇਖ ਰਹੇ ਨੇ ਜਿਨ੍ਹਾਂ ਲੋਕਾਂ ਨੂੰ ਹਿੰਦੁਸਤਾਨ 'ਚ ਚੁਣਨ ਦਾ ਔਰ ਉਹਨਾਂ ਸੇ ਦੁਆਵਾਂ ਕਰ ਰਹੇ।